The Gyan T V channel ਦੇ ਵਿੱਚ ਸਾਰੀ ਸੰਗਤ ਦਾ ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ। ਔਰ ਅੱਜ ਆਪਾਂ ਗੱਲ ਕਰਨੀ ਹੈ ਵੀ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਖੁਸ਼ੀਆਂ ਆਈਆਂ ਨੇ, ਉਹਨਾਂ ਦੇ ਮਾਤਾ ਪਿਤਾ ਨੇ ਕਿੱਥੇ ਜਾ ਕੇ ਸੁੱਖ ਸੁੱਖੀ ਸੀ, ਇਹ ਮੰਗ ਉਹਨਾਂ ਦੀ ਕਿੱਥੋਂ ਪੂਰੀ ਹੋਈ ਆ। ਸੋ ਕੁਝ ਕੁ ਇਸ ਵਿਸ਼ੇ ਤੇ ਬੇਨਤੀਆਂ ਨੇ। ਪਹਿਲਾਂ ਤੇ ਆਪਾਂ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਜਿਵੇਂ ਪੌਣੇ ਦੋ ਸਾਲ ਬਾਅਦ ਉਹਨਾਂ ਦੇ ਘਰ ਖੁਸ਼ੀਆਂ ਆਈਆਂ ਨੇ। ਚਲੋ ਪਰਮਾਤਮਾ ਕਰੇ ਹਰ ਇੱਕ ਨੂੰ ਇੱਦਾਂ ਦੀਆਂ ਖੁਸ਼ੀਆਂ ਦੇ ਕੇ ਨਿਵਾਜੇ, ਕੋਈ ਵੀ ਇਹੋ ਜਿਹੀਆਂ ਖੁਸ਼ੀਆਂ ਤੋਂ ਵਾਂਝਾ ਨਾ ਰਵੇ, ਹਰ ਕਿਸੇ ਨੂੰ ਪਰਮਾਤਮਾ ਅਜਿਹੀਆਂ ਖੁਸ਼ੀਆਂ ਦੇਵੇ। ਇੱਕ ਔਲਾਦ ਸਭ ਨੂੰ ਦੇਵੇ, ਇੱਕ ਔਲਾਦ ਤੋਂ ਜੋ ਸੁੱਖ ਮਿਲਦਾ ਹੈ ਪਰਮਾਤਮਾ ਸਭ ਨੂੰ ਦੇਵੇ। ਤੇ ਆਪਾਂ ਇਸ ਵਿਸ਼ੇ ਦੇ ਨਾਲ ਬਿਲਕੁਲ ਸਾਰੇ ਜਣੇ ਸਹਿਮਤ ਹੋਈਏ। ਤੇ ਆਖਰ ਇੱਕ ਗੱਲ ਜਿਹੜੀ ਹੈ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਗੱਲ ਕਿਹੜੀ ਹੈ ਕਿ ਉਹਨਾਂ ਦੇ ਮਾਤਾ ਪਿਤਾ ਨੇ ਕਿੱਥੇ ਸੁੱਖ ਸੁੱਖੀ ਸੀ, ਕਿੱਥੋਂ ਉਹਨਾਂ ਨੂੰ ਬੱਚੇ ਦੀ ਪ੍ਰਾਪਤੀ ਹੋਈ ਹੈ। ਇਹ ਸਿੱਧਮ ਸਿੱਧਾ ਜਿਹੜਾ ਹਮਲਾ ਹੈ ਉਹ ਸਾਡੇ ਲੋਕਾਂ ਤੇ ਕੀਤਾ ਜਾ ਰਿਹਾ ਹੈ, ਲੋਕਾਂ ਦੀ ਮਾਨਸਿਕਤਾ ਤੇ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਖੰਡਵਾਦ ਨੂੰ ਜਿਹੜਾ ਇਸ ਦੇ ਵਿੱਚ ਪ੍ਰਮੋਟ ਕੀਤਾ ਜਾ ਰਿਹਾ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਕੋਈ ਕਹਿੰਦਾ ਜੀ ਉਹਨਾਂ ਨੇ ਇਹ ਜਗ੍ਹਾ ਤੇ ਸੁੱਖ ਸੁੱਖੀ, ਕੋਈ ਕਹਿੰਦਾ ਜੀ ਉਹਨਾਂ ਨੇ ਉਹ ਜਗ੍ਹਾ ਤੇ ਸੁੱਖ ਸੁੱਖੀ, ਕੋਈ ਕਹਿੰਦਾ ਜੀ ਇੱਧਰ ਗਏ, ਕੋਈ ਕਹਿੰਦਾ ਜੀ ਉੱਧਰ ਗਏ, ਕੋਈ ਕਹਿੰਦਾ ਨਹੀਂ ਨਹੀਂ ਉਹ ਇਸ ਸਥਾਨ ਤੇ ਗਏ। ਸੋ ਮੈਂ ਬੜਾ ਹੈਰਾਨ ਹੋਇਆ ਜਦੋਂ ਇੱਕ ਨੇ ਤੇ ਹੱਦ ਹੀ ਕਰ ਦਿੱਤੀ, ਉਹ ਕਹਿੰਦਾ ਜੀ ਆਹ ਡੇਰੇ ਤੇ ਗਏ ਸੀ, ਆਹ ਡੇਰੇ ਤੇ ਉਹਨਾਂ ਨੇ ਸੁੱਖ ਸੁੱਖੀ ਸੀ। ਬੜੀ ਹੈਰਾਨਗੀ ਹੋਈ। ਤੇ ਅੱਜ ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਪੈ ਗਏ, ਕਰਮ ਕਾਂਡਾਂ ਦੇ ਵਿੱਚ ਤੇ ਲੋਕ ਪਹਿਲਾਂ ਹੀ ਬਹੁਤ ਫਸੇ ਹੋਏ ਨੇ, ਸਾਡੇ ਲੋਕਾਂ ਨੂੰ ਹੋਰ ਪਾਇਆ ਜਾ ਰਿਹਾ। ਮੈਂ ਇਹਦੇ ਵਿੱਚ ਕਿੱਥੇ ਪਾਸੇ ਜਿਹੜਾ ਹੈ ਉਹ ਜੋੜਿਆ ਜਾ ਰਿਹਾ। ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਨਾਲ ਇਸ ਗੱਲ ਨੂੰ ਜੋੜ ਕੇ ਸਿੱਧਮ ਸਿੱਧਾ ਇੱਕ ਪਖੰਡ ਨੂੰ ਜਿਹੜਾ ਹੈ ਉਹ ਟਾਰਗੇਟ ਕੀਤਾ ਜਾ ਰਿਹਾ ਹੈ, ਪਖੰਡ ਨੂੰ ਜਿਹੜਾ ਹੈ ਉਹ ਬੜਾਵਾ ਦਿੱਤਾ ਜਾ ਰਿਹਾ ਹੈ। ਤੇ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਜਿਹੜਾ ਬਾਬਾ ਕਹਿੰਦਾ ਮੈਂ ਮੁੰਡੇ ਤੋਂ ਕੁੜੀ ਬਣਾ ਦੂੰ, ਤੁਸੀਂ ਇੱਕ ਵਾਰੀ ਗਰਭ ਦੇ ਵਿੱਚ ਪਤਾ ਕਰਕੇ ਆਓ ਕਿ ਤੁਹਾਡੇ ਗਰਭ ਦੇ ਵਿੱਚ ਕੁੜੀ ਹੈ ਤੇ ਮੈਂ ਉਸ ਨੂੰ ਮੁੰਡਾ ਬਣਾ ਦਿਆਂਗਾ। ਤੇ ਬਾਬਾ ਤੇ ਸਿੱਧਮ ਸਿੱਧੇ ਹੀ ਕਹਿੰਦਾ ਤੁਸੀਂ ਚੰਗੀ ਤਰ੍ਹਾਂ ਫਸੋ, ਤੁਹਾਡੇ ਤੇ ਪਟਾ ਫਿਰੇ, ਤੁਹਾਡੇ ਤੇ ਚੰਗਾ ਜੁਰਮਾਨਾ ਲੱਗੇ। ਬੜੀ ਹੈਰਾਨਗੀ ਹੈ ਕਿ ਆਖਰ ਪਹਿਲਾਂ ਅਸੀਂ ਪਤਾ ਕਰਨ ਜਾਈਏ। ਤੁਹਾਨੂੰ ਜਿਵੇਂ ਪਤਾ ਹੀ ਹੈ, ਮੈਂ ਸੋਚਦਾ ਵੀ ਪੰਜਾਬ ਸਰਕਾਰ ਨੇ ਬਹੁਤ ਵਧੀਆ ਇਹ ਫੈਸਲਾ ਕੀਤਾ ਹੋਇਆ। ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਜੁਰਮਾਨਾ ਤੇ ਔਰ ਸ਼ਾਇਦ ਉਹਦੇ ਵਿੱਚ ਕੁਝ ਸਾਲਾਂ ਦੀ ਸਜ਼ਾ ਵੀ ਐਡ ਕੀਤੀ ਗਈ ਹੈ ਜਿਹੜਾ ਬੰਦਾ ਲਿੰਗ ਪਤਾ ਕਰਦਾ ਵੀ ਗਰਭ ਦੇ ਵਿੱਚ ਕੀ ਆ। ਤੇ ਬੜੀ ਹੈਰਾਨਗੀ ਕਿ ਬਾਬਾ ਕਹਿੰਦਾ ਪਹਿਲਾਂ ਪਤਾ ਕਰਕੇ ਆਓ, ਫਿਰ ਮੇਰੇ ਕੋਲੇ ਆਓ, ਮੈਂ ਉਹਨੂੰ ਕੁੜੀ ਤੋਂ ਮੁੰਡਾ ਬਣਾ ਦਿਆਂਗਾ। ਵੀ ਇਹੋ ਜਿਹੀ ਕਿਹੜੀ ਤਾਕਤ ਆ ਤੇਰੇ ਕੋਲੇ, ਜੇ ਜੇ ਤੂੰ ਕੁੜੀ ਤੋਂ ਮੁੰਡਾ ਬਣਾਉਣ ਦੀ ਸਮਰੱਥਾ ਰੱਖਦਾ ਹੈ, ਫਿਰ ਤੂੰ ਇਹ ਵੀ ਪਤਾ ਕਰਕੇ ਨਾਲ ਦੀ ਨਾਲ ਹੀ ਦੱਸ ਦੇ ਨਾ ਵੀ ਕੁੜੀ ਗਰਭ ਦੇ ਵਿੱਚ ਕੀ ਹੈ, ਕੁੜੀ ਹੈ ਕਿ ਮੁੰਡਾ ਹੈ।
ਸਾਡੇ ਸਮਾਜ ਨੂੰ ਹੋ ਕਿੱਧਰ ਕੀ ਗਿਆ? ਤੇ ਇਹ ਕੁੜੀਆਂ ਮੁੰਡਿਆਂ ਦੇ ਚੱਕਰਾਂ ਦੇ ਵਿੱਚ ਉਲਝੇ ਪਏ ਨੇ। ਕੁੜੀ ਹੋ ਗਈ ਤੇ ਸਾਰਾ ਟੱਬਰ ਕੀਰਨੇ ਪਾਉਣ ਲੱਗ ਜਾਂਦਾ, ਮੁੰਡਾ ਹੋ ਗਿਆ ਤੇ ਮਠਿਆਈਆਂ ਵੰਡਦੇ ਨੇ। ਬੜੀ ਹੈਰਾਨਗੀ ਹੈ ਕਿ ਆਖਰ ਇੱਕ ਪਰਮਾਤਮਾ ਦੀ ਦਾਤ ਹੈ, ਕਈ ਤੇ ਇਹਨਾਂ ਨੂੰ ਤਰਸਦੇ ਨੇ ਤੇ ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਨਾ ਜੀ ਇਹ ਤਾਂ ਬਹੁਤ ਗਲਤ ਕੰਮ ਹੋ ਗਿਆ ਜੀ, ਇਹ ਤਾਂ ਬਹੁਤ ਮਾੜਾ ਹੋਇਆ ਜੀ। ਕੁੜੀਆਂ ਨੂੰ ਇੰਨਾ ਮਾੜਾ ਕਿਉਂ ਗਿਣਿਆ ਜਾਂਦਾ? ਸਭ ਤੋਂ ਵੱਧ ਕੀਰਨੇ ਪਾਉਂਦੀਆਂ ਨੇ ਸਾਡੀਆਂ ਜਿਹੜੀਆਂ ਘਰ ਦੇ ਵਿੱਚ ਭੈਣਾਂ ਨੇ। ਇਹ ਨਹੀਂ ਸੋਚਦੀਆਂ ਵੀ ਅਸੀਂ ਵੀ ਤੇ ਕਿਸੇ ਦੀਆਂ ਧੀਆਂ ਵਾਂ, ਕਿਉਂ ਸਾਡੇ ਰੋਣ ਤੇ ਕਿਸੇ ਨੇ ਕੀਰਨੇ ਕਿਉਂ ਨਹੀਂ ਪਾਏ? ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣੀ ਬੈਠੀ ਹੈ। ਬੜੀ ਸਮਾਜ ਨੂੰ ਇਹ ਇੱਕ ਘਟੀਆ ਹਰਕਤ ਜਿਹੜੀ ਹੈ, ਮੈਂ ਕਹਿ ਸਕਦਾ ਵੀ ਉਹਨਾਂ ਲੋਕਾਂ ਦੀ ਦੇਣ ਹੈ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਔਰ ਦੂਜੀ ਗੱਲ, ਸਿੱਧੂ ਦੇ ਮਾਪਿਆਂ ਨੇ ਕਿੱਥੋਂ ਸੁੱਖ ਸੁੱਖੀ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਪਰਮਾਤਮਾ ਕੋਲੇ ਸੁੱਖ ਸੁੱਖੀ, ਸਭ ਤੋਂ ਵੱਡੀ ਗੱਲ ਅਕਾਲ ਪੁਰਖ ਕੋਲੇ। ਤੁਸੀਂ ਵੀ ਮੰਗੋ, ਤੁਹਾਡੀ ਵੀ ਝੋਲੀ ਪਾਏਗਾ। ਇਹ ਪਖੰਡਵਾਦ ਨੂੰ ਬੜਾਵਾ ਨਾ ਦਿਓ। ਪਖੰਡਵਾਦ ਨੇ, ਡੇਰਾਵਾਦ ਨੇ ਪਹਿਲਾਂ ਸਾਡੇ ਪੰਜਾਬ ਦਾ ਬਹੁਤ ਨੁਕਸਾਨ ਕਰਤਾ। ਸਾਡੇ ਪੰਜਾਬ ਨੂੰ ਜਿਹੜਾ ਵਿਕਣ ਲਾਤਾ, ਵਿਕ ਗਿਆ ਸਾਡਾ ਪੰਜਾਬ ਇਹਨਾਂ ਚੀਜ਼ਾਂ ਪਿੱਛੇ, ਸਾਡੇ ਲੋਕਾਂ ਦੀਆਂ ਇਹਨਾਂ ਹਰਕਤਾਂ ਕਰਕੇ। ਮੈਂ ਬੇਨਤੀ ਕਰਾਂ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਰੁਕ ਜਾਓ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਬਾਜ਼ ਆ ਜਾਓ, ਨਾ ਕਰੋ। ਪਹਿਲਾਂ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਪਰਮਾਤਮਾ ਦੇ ਲੜ ਲੱਗੀਏ, ਅਕਾਲ ਪੁਰਖ ਦੇ ਲੜ ਲੱਗੀਏ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿਖਾਏ ਹੋਏ ਉਪਦੇਸ਼ ਤੇ ਚੱਲੀਏ, ਆਪਣੇ ਜੀਵਨ ਨੂੰ ਸਹੀ ਰਾਹ ਦਈਏ, ਆ ਪਖੰਡਵਾਦਾਂ ਚੋਂ ਨਿਕਲੀਏ, ਕੁੜੀ ਮੁੰਡੇ ਦੇ ਭੇਦਭਾਵ ਚੋਂ ਨਿਕਲੀਏ ਤੇ ਅਸੀਂ ਸਹੀ ਰਾਹ ਚੁਣੀਏ, ਅਕਾਲ ਪੁਰਖ ਦੀ ਦਾਤ ਸਮਝ ਕੇ ਗੱਲ ਨਾਲ ਲਾਈਏ। ਤੇ ਯਾਦ ਰੱਖਿਓ, ਮਾੜਾ ਸਮਾਂ ਵੀ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਿਓ, ਤੇ ਚੰਗਾ ਸਮਾਂ ਹੈ ਤੇ ਉਹਦਾ ਸ਼ੁਕਰਾਨਾ ਕਰਿਓ, ਪਾਤਸ਼ਾਹ ਇਹ ਤੇਰੀ ਹੀ ਦੇਣ ਹੈ, ਸਭ ਕੁਝ ਤੇਰਾ ਹੀ ਹੈ, ਤੇਰਾ ਕੀਆ ਮੀਠਾ ਲਾਗੈ, ਹਰਨਾਮ ਪਦਾਰਥ ਨਾਨਕ ਮੰਗੈ। ਜੇ ਇਹ ਗੱਲ ਤੇ ਅਸੀਂ ਪਹਿਰਾ ਦੇ ਲਿਆ ਤੇ ਸਮਝ ਲਓ ਅੱਧੀਆਂ ਮੁਸ਼ਕਲਾਂ ਸਾਡੀਆਂ ਹੱਲ ਹੋ ਗਈਆਂ। ਇਹ ਚੀਜ਼ ਯਾਦ ਰੱਖਿਓ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਪਖੰਡ ਨੂੰ ਪ੍ਰਮੋਟ ਨਾ ਕਰੋ। ਸਿੱਧੂ ਦੇ ਮਾਪਿਆਂ ਦੀ ਮੁਰਾਦ ਪੂਰੀ ਹੋਈ ਹੈ, ਪਰਮਾਤਮਾ ਸਭ ਨੂੰ ਇਹੋ ਜਿਹੀਆਂ ਮੁਰਾਦਾਂ ਦੇਵੇ ਪੂਰਨ ਕਰਕੇ, ਔਰ ਅਕਾਲ ਪੁਰਖ ਤੇ ਭਰੋਸਾ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।